ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਭਾਈ ਕਈ ਦਿਨਾਂ ਤੋਂ ਤੁਹਾਡੇ ਮੈਸੇਜ ਆ ਰਹੇ ਸੀ, ਸਰ Reasoning ਲਾਉਣੀ ਹੈ, Reasoning ਸਟਾਰਟ ਕਰ ਲਓ। ਤਾਂ ਭਾਈ ਤੁਹਾਨੂੰ ਇੱਕ ਗੱਲ ਦੱਸਦਾ, ਮੇਰੀ ਵੀ ਕੋਈ ਨਾ ਕੋਈ ਮਜਬੂਰੀ ਸੀਗੀ ਜੋ ਕਲਾਸਾਂ ਨਹੀਂ ਲਾ ਸਕੇ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਵਾਅਦਾ ਕਰਿਆ ਸੀਗਾ ਕਿ ਆਪਾਂ Reasoning ਪੜਾਂਗੇ ਬਿਲਕੁਲ ਫ੍ਰੀ ਆਫ ਕੋਸਟ, ਉਹ ਵੀ ਬੇਸਿਕ ਲੈਵਲ ਤੋਂ ਲੈ ਕੇ ਹਾਇਰ ਲੈਵਲ ਤੱਕ। ਤੇ ਮੈਂ ਆਲਰੇਡੀ ਕੈਲੰਡਰ ਇੱਕ ਚੈਪਟਰ ਪੂਰਾ ਕਰਵਾ ਚੁੱਕਿਆ ਹਾਂ, ਬਲੱਡ ਰਿਲੇਸ਼ਨ ਮੈਂ ਪੂਰਾ ਕਰਵਾ ਚੁੱਕਿਆ ਹਾਂ, ਇਸੇ ਚੈਨਲ ਤੇ ਪਲੇਲਿਸਟ ਪਈ ਹੈ। ਤੇ ਕਲੋਕ ਦੀਆਂ ਦੋ ਕਲਾਸਾਂ ਲੱਗ ਚੁੱਕੀਆਂ ਹੈ। ਹੁਣ ਆਪਾਂ ਸਟਾਰਟ ਕਰਾਂਗੇ ਦੁਬਾਰਾ ਕਲੋਕ ਤੋਂ, ਤੀਜੀ ਕਲਾਸ ਤੋਂ, ਦੋ ਲੱਗ ਚੁੱਕੇ ਆ ਆਲਰੇਡੀ, ਠੀਕ ਹੈ। ਇਹ ਸਟਾਰਟ ਕਦੋਂ ਕਰਾਂਗੇ ਪਹਿਲਾਂ ਇਹ ਦੇਖੋ, ਇਹ ਸਟਾਰਟ ਕਰਾਂਗੇ ਆਪਾਂ ਛੱਬੀ ਅਗਸਤ ਦੋ ਹਜ਼ਾਰ ਪੱਚੀ ਤੋਂ, ਯਾਨੀ ਕਿ ਕੱਲ ਤੋਂ ਹੀ। ਕਿੰਨੇ ਵਜੇ ਸਰ? ਸ਼ਾਮ ਨੂੰ ਸੱਤ ਵਜੇ, ਸ਼ਾਮ ਨੂੰ ਸੱਤ ਵਜੇ ਡੇਲੀ ਲਾਈਵ ਮਿਲੂੰਗਾ ਮੈਂ ਤੁਹਾਨੂੰ ਡੇਲੀ। ਤਾਂ ਜਿਹੜੇ ਵੀ ਬੱਚੇ ਨੂੰ Reasoning ਦਾ ਕੋਈ ਵੀ ਡਾਊਟ, ਕੋਈ ਵੀ ਡਰ ਭੈ ਹੋਵੇ, ਆ ਜਿਓ, ਠੀਕ ਹੈ। ਐਂਡ ਇੱਕ ਚੀਜ਼ ਹੋਰ ਦੱਸਦਾ ਹੈ ਕਿ ਇਹ Reasoning ਆਪਾਂ ਜਦੋਂ ਸਟਾਰਟ ਕਰੀ ਸੀਗੀ, ਕੀ ਰੀਜ਼ਨ ਸੀਗੇ ਕਿ ਆਪਾਂ ਇਹ Reasoning ਵਿਚਾਲੇ ਰੋਕਤੀ। ਹਾਲਾਂਕਿ ਚਲੋ ਇਹ ਦੱਸਣਾ ਤਾਂ ਨਹੀਂ ਚਾਹੀਦਾ, ਮੈਂ ਕਈ ਬੱਚਿਆਂ ਨੂੰ ਖੈਰ ਪਤਾ ਵੀ ਹੈ, ਪਰ ਫਿਰ ਵੀ ਚਲੋ ਮੈਂ ਦੱਸ ਦਿੰਦਾ ਹੈ। ਜਿੱਦਣ ਤੋਂ ਆਪਾਂ ਪਟਿਆਲੇ ਆਏ ਆ ਹਨਾ, ਤੁਹਾਨੂੰ ਪਤਾ ਵੀ ਆਪਾਂ ਪਟਿਆਲੇ ਸ਼ਿਫਟ ਹੋ ਗਏ ਸੀ ਹਨਾ, ਤਾਂ ਮੈਂ ਕਹਿ ਰਿਹਾ ਵੀ ਪਤਾ ਨਹੀਂ ਲੋਕਾਂ ਨੇ ਕਿੰਨਾ ਕੁ ਜ਼ੋਰ ਲਾਇਆ ਆਪਾਂ ਨੂੰ ਪਿੱਛੇ ਖਿੱਚਣ ਵਾਸਤੇ, ਕਦੇ ਉੱਥੇ ਕੰਪਲੇਨ, ਕਦੇ ਉੱਥੇ ਕੰਪਲੇਨ, ਕਦੇ ਉੱਥੇ ਕੰਪਲੇਨ। ਸੋ ਮੈਂ ਇਹਨਾਂ ਚੀਜ਼ਾਂ 'ਚ ਹੀ ਥੋੜਾ ਜਿਹਾ ਉਲਝਿਆ ਹੋਇਆ ਸੀ। ਹਾਲਾਂਕਿ ਚੀਜ਼ਾਂ ਇਹ ਹੁਣ ਵੀ ਚੱਲ ਰਹੀਆਂ, ਪਰ ਮੈਂ ਇੱਕ ਚੀਜ਼ ਸੋਚ ਲਈ ਕਿ ਚਲੋ ਕੋਈ ਗੱਲ ਨਹੀਂ, ਜਿੰਨਾ ਇਹ ਆਪਾਂ ਨੂੰ ਪਿੱਛੇ ਖਿੱਚਣਗੇ ਆਪਾਂ ਉਨੀ ਤੇਜ਼ ਉੱਪਰ ਉਠਾਂਗੇ, ਠੀਕ ਹੈ। ਐਂਡ ਬੜੀਆ ਕੰਟੈਂਟ ਆਪਾਂ ਜਵਾਕਾਂ ਨੂੰ ਪ੍ਰੋਵਾਈਡ ਕਰਾਂਗੇ, ਠੀਕ ਹੈ। ਕਿਉਂਕਿ ਤੁਹਾਨੂੰ ਪਤਾ ਹੀ ਆ, ਐਵੇਂ ਲੱਗਦਾ ਹੈ ਕਿ ਬਈ ਇਹ ਬੰਦੇ ਅਸੀਂ ਇੱਥੇ ਆ ਗਏ ਹਨਾ, ਆਪਾਂ ਨੂੰ ਬੜੀਆ ਰਿਸਪੌਂਸ ਮਿਲਿਆ, ਸਾਰੀਆਂ ਚੀਜ਼ਾਂ ਵਧੀਆ ਸੀਗੀਆਂ, ਮਹੀਨੇ ਦੇ ਅੰਦਰ ਹੀ ਕਦੇ ਉੱਥੇ ਉਂਗਲ ਲਾ, ਕਦੇ ਉੱਥੇ ਚੁਗਲੀ ਕਰ, ਉੱਥੇ ਚੁਗਲੀ ਕਰ ਹਨਾ, ਇਦਾਂ ਦੀਆਂ ਚੀਜ਼ਾਂ ਦੱਸੋ। ਸੋ ਇੱਕ ਚੀਜ਼ ਹੋਰ ਹੈ, ਕੋਈ ਦਿੱਕਤ ਨਹੀਂ ਹੈ, ਚੱਲਣ ਦੋ, ਇਹ ਵੀ ਚੱਲਦਾ ਰਹੂਗਾ। ਪਰ ਹੁਣ ਆਪਾਂ ਇਹ Reasoning ਦੁਬਾਰਾ ਸਟਾਰਟ ਕਰੀ ਹੈ, ਦੁਬਾਰਾ ਮਤਲਬ ਜਿੱਥੋਂ ਆਪਾਂ ਰੋਕੀ ਸੀ ਉੱਥੋਂ ਹੀ ਸਟਾਰਟ ਕਰੀ ਹੈ, ਠੀਕ ਹੈ। ਐਂਡ ਇਹ Reasoning ਕਿਹੜੇ-ਕਿਹੜੇ ਪੇਪਰ ਲਈ ਇੰਪੋਰਟੈਂਟ ਹੈ ਇਹ ਵੀ ਚਲੋ ਮੈਂ ਹੁਣ ਦੱਸ ਦਿੰਦਾ ਹਾਂ, ਠੀਕ ਹੈ। ਜਿਹੜੇ ਬੱਚਿਆਂ ਨੂੰ ਨਹੀਂ ਪਤਾ ਸੀਗਾ ਉਹਨਾਂ ਨੂੰ ਮੈਂ ਦੱਸ ਦਿੰਦਾ। ਦੇਖੋ, ਅਗਰ ਤੁਸੀਂ ਪੀ ਟ੍ਰਿਪਲ ਐਸ ਵੀ ਜਿਵੇਂ Patwari, clerk, V D O, excise inspector, jail warder, labour inspector, ਜਿੰਨੇ ਵੀ ਪੇਪਰਾਂ ਦੇ ਵਿੱਚ Reasoning ਆਉਂਦੀ ਹੈ ਸਭ ਲਈ ਹੈ। ਪੀਪੀਐਸਸੀ ਦਾ ਜੋ ਐਗਜ਼ਾਮ ਹੋਵੇ, ਚਾਹੇ ਉਹ Naib Tehsildar ਹੈ, ਚਾਹੇ ਪੀਸੀਐਸ ਦਾ ਹੈ, ਚਾਹੇ ਸੀਨੀਅਰ ਅਸਿਸਟੈਂਟ ਹੈ, ਚਾਹੇ ਕੋਆਪਰੇਟਿਵ ਸੁਸਾਇਟੀ ਇੰਸਪੈਕਟਰ ਹੈ, ਸਾਰਿਆਂ ਦੇ ਲਈ। ਕਾਂਸਟੇਬਲ ਦਾ ਹੋਵੇ, ਹੈੱਡ ਕਾਂਸਟੇਬਲ ਦਾ ਹੋਵੇ, ਏਐਸਆਈ ਹੋਵੇ, ਚਾਹੇ ਏਐਸ ਐਸਆਈ ਹੋਵੇ, ਚੰਡੀਗੜ੍ਹ ਪੁਲਿਸ ਦੇ ਵਿੱਚ ਚਾਹੇ ਕਾਂਸਟੇਬਲ ਹੋਵੇ, ਏਐਸਆਈ ਹੋਵੇ, ਚਾਹੇ ਐਸਐਸਸੀ ਦਾ ਸੀਜੀਐਲ, ਸੀਐਚਐਸਐਲ, SSC ਜੀਡੀ, ਸੀਪੀਓ, ਦਿੱਲੀ ਪੁਲਿਸ, ਕੋਈ ਵੀ ਪੇਪਰ ਹੋਵੇ ਜਿਸ ਪੇਪਰ 'ਚ Reasoning ਆਉਂਦੀ ਹੈ, ਆਪਾਂ ਬਿਲਕੁਲ ਬੇਸਿਕ ਲੈਵਲ ਤੋਂ ਲੈ ਕੇ ਹਾਇਰ ਲੈਵਲ ਤੱਕ ਉਹ Reasoning ਕਰਾਂਗੇ। ਆਈ ਗੱਲ ਸਮਝ 'ਚ? ਸੋ ਬਾਕੀ ਦੁਨੀਆ ਨੂੰ ਜ਼ੋਰ ਲਾਉਣ ਦਿਓ, ਮੈਨੂੰ ਪਤਾ ਹੈ Pratap Academy ਦੇ ਸਟੂਡੈਂਟ Pratap Academy ਦੇ ਨਾਲ ਹੈ ਔਰ ਇਹ ਤੁਹਾਡੀ ਸਟਰੈਂਥ ਕਰਕੇ, ਤੁਹਾਡੀ ਦੁਆਵਾਂ ਕਰਕੇ ਹੀ ਐਵੇਂ ਹੈ ਕਿ ਲੋਕਾਂ ਨੇ ਬਹੁਤ ਜ਼ੋਰ ਲਾ ਲਿਆ, ਪਰ ਆਪਾਂ ਨਹੀਂ ਦਬਦੇ ਭਾਈ, ਠੀਕ ਹੈ। ਤੇ ਮੈਂ ਵੀ ਹਮੇਸ਼ਾ ਐਵੇਂ ਚਾਹੂੰਗਾ ਕਿ ਤੁਸੀਂ ਐਵੇਂ ਹੀ ਪੇਸ਼ੈਂਸ ਬਣਾ ਕੇ ਐਵੇਂ ਹੀ ਆਪਣਾ ਸਾਥ ਦਿਓ, ਠੀਕ ਹੈ। ਆਪਾਂ ਤੁਹਾਨੂੰ ਵਧੀਆ ਪੜ੍ਹਾਵਾਂਗੇ, ਬਹੁਤ ਘੈਂਟ ਤਰੀਕੇ ਨਾਲ ਪੜ੍ਹਾਵਾਂਗੇ, ਠੀਕ ਹੈ। ਕੋਈ ਡਾਊਟ ਹੋਵੇ ਡਾਇਰੈਕਟ ਕਾਲ ਕਰਿਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਪਰ Reasoning ਦਾ ਕਿਸੇ ਵੀ ਬੱਚੇ ਨੂੰ ਪੇਡ ਕੋਰਸ ਲੈਣ ਦੀ ਜ਼ਰੂਰਤ ਨਹੀਂ ਹੈ ਅਗਰ ਤੁਸੀਂ Reasoning ਪੜ੍ਹਨੀ ਹੈ ਤਾਂ, ਠੀਕ ਹੈ। ਹੁਣ ਕਈ ਬੱਚਿਆਂ ਨੇ ਕਿਹਾ ਸਰ ਮੈਥ ਦਾ ਕੋਰਸ ਸਟਾਰਟ ਕਰ ਦਿਓ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਆਪਾਂ ਮੈਥ ਜਿਵੇਂ ਸਿਲੈਕਸ਼ਨ ਬੈਚ ਆਪਣਾ ਚੱਲਦਾ ਹੈ ਤਿੰਨ ਪੁਆਇੰਟ ਜ਼ੀਰੋ, ਜਿਹਦੇ ਵਿੱਚ ਆਪਣਾ ਸਾਰੇ ਸਿਲੇਬਸ, ਸਾਰੇ ਸਬਜੈਕਟ ਚੱਲਦੇ ਹੈ। ਉਹਦੇ ਵਿੱਚ ਤੁਹਾਨੂੰ ਪਤਾ ਹੈ ਮੈਥ ਵੀ ਆਪਾਂ ਲੇਟੈਸਟ ਸਟਾਰਟ ਕਰਿਆ ਹੈ, ਠੀਕ ਹੈ। ਪਰ ਕਈ ਬੱਚਿਆਂ ਨੇ ਕਿਹਾ ਸਰ ਕੱਲਾ ਮੈਥ ਦਾ ਬੈਚ ਚਲਾ ਦਿਓ, ਤਾਂ ਉਸ ਬਾਰੇ ਵੀ ਮੈਂ ਵਿਚਾਰ ਕਰਿਆ, ਕਾਫੀ ਮੈਸੇਜ ਆਏ ਆ। ਹੁਣ ਉਹ ਮੈਸੇਜਾਂ ਦੇ ਸਕਰੀਨਸ਼ਾਟ ਮੈਂ ਐਵੇਂ ਨਹੀਂ ਦਿਖਾਉਂਦਾ ਕਿਉਂਕਿ ਕਈ ਦਿਖਾ ਦਿੰਦੇ ਆ, ਪਰ ਮੈਨੂੰ ਇੰਨਾ ਉਹ ਨਹੀਂ ਹੈ, ਬਸ ਮੈਂ ਤੁਹਾਨੂੰ ਕਹਿ ਰਿਹਾ ਹਾਂ, ਠੀਕ ਹੈ। ਉਹਨਾਂ ਨੇ ਕਿਹਾ ਸਰ ਇਹ ਸਟਾਰਟ ਕਰ ਲਓ, ਤਾਂ ਭਾਈ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਮੈਥ ਮੈਜਿਕ ਆਲਰੇਡੀ ਆਪਣੇ ਕੋਲੇ ਰਿਕਾਰਡਡ ਵੀ ਪਿਆ ਹੈ ਤੇ ਮੈਥ ਮੈਜਿਕ ਮੈਂ ਦੋ ਹਜ਼ਾਰ ਛੱਬੀ ਦੇ ਨਾਮ ਤੋਂ ਇੱਕ ਨਵਾਂ ਬੈਚ ਵੀ ਚੱਲੇਗਾ। ਹੁਣ ਇਸ ਬੈਚ ਦੇ ਵਿੱਚ ਦੇਖੋ ਜਿਹੜੇ ਟੌਪਿਕ ਮੈਂ ਆਲਰੇਡੀ ਕਰਾ ਚੁੱਕਿਆ ਹਾਂ ਸਿਲੈਕਸ਼ਨ ਬੈਚ ਦੇ ਵਿੱਚ, ਕਿਉਂਕਿ ਉਹਦੇ ਵਿੱਚ ਮੈਂ ਲਾਈਵ ਪੜਾਉਣਾ ਹੈ, ਸਮਝ ਆ ਗਿਆ, ਉਹ ਟੌਪਿਕ ਤੁਹਾਨੂੰ ਇੱਥੇ ਰਿਕਾਰਡਡ ਮਿਲ ਜਾਣਗੇ, ਯਾਨੀ ਕੁਝ ਟੌਪਿਕ ਤੁਹਾਨੂੰ ਰਿਕਾਰਡਡ ਫਾਰਮ 'ਚ ਮਿਲ ਜਾਣਗੇ ਤੇ ਡੇਲੀ ਲਾਈਵ ਵੀ ਮੈਂ ਆਇਆ ਕਰੂੰਗਾ ਸਾਢੇ ਤਿੰਨ ਵਜੇ, ਠੀਕ ਹੈ। ਸੋ ਜੋ ਬੱਚਾ ਇਸ ਬੈਚ ਨੂੰ ਜੁਆਇਨ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ, ਠੀਕ ਹੈ। ਇਸ ਬੈਚ ਦਾ ਪ੍ਰਾਈਸ ਹੈਗਾ ਦੋ ਹਜ਼ਾਰ ਰੁਪਏ ਔਰ ਇਹ ਤੇ ਅੱਜ ਮੈਂ ਲਾਂਚ ਕਰਿਆ ਹੈ ਤਾਂ ਤੁਸੀਂ ਐਵੇਂ ਦੇਖ ਲਓ ਵੀ ਇਹ ਤੇ ਤੀਹ ਪਰਸੈਂਟ ਦਾ ਤੁਹਾਨੂੰ ਆਫ ਮਿਲ ਜਾਏਗਾ, ਠੀਕ ਹੈ। Math M M magic batch, math magic batch M M B ਤੀਹ, ਆ ਕੂਪਨ ਲਾ ਲਿਓ, M M B ਤੀਹ ਕੂਪਨ ਲਾ ਲਿਓ, ਇਸ ਕੂਪਨ ਦੇ ਰਾਹੀਂ ਤੁਹਾਨੂੰ ਤੀਹ ਪਰਸੈਂਟ ਦਾ ਆਫ ਮਿਲ ਜਾਏਗਾ, ਠੀਕ ਹੈ। ਜਿਹੜੇ ਮੈਂ ਲਾਈਵ ਆਲਰੇਡੀ ਕਰਾ ਚੁੱਕਿਆ ਹਾਂ ਮੰਨ ਲਓ, ਉਹ ਤੁਹਾਨੂੰ ਰਿਕਾਰਡਡ ਫਾਰਮ 'ਚ ਮਿਲ ਜਾਊਗਾ, ਬਾਕੀ ਆਪਾਂ ਲਾਈਵ ਕੰਟੀਨਿਊ ਕਰ ਲਾਂਗੇ, ਠੀਕ ਹੈ। ਸੋ ਭਾਈ ਇਹ ਚੀਜ਼ਾਂ ਸੀਗੀਆਂ, ਇਹ ਰੀਜ਼ਨ ਸੀਗਾ ਕਿ ਆਪਣੀ Reasoning ਵਿਚਾਲੇ ਥੋੜੀ ਜਿਹੀ ਡਿਸਟਰਬ ਹੋ ਗਈ, ਪਰ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਕਦੇ ਵੀ ਆਫ ਨਾ ਹੋਵੇ। ਇੱਕ ਗੱਲ ਹੋਰ ਦੱਸਦਾ, ਕਦੇ ਵੀ ਨਾ ਕਲਾਸਿਸ ਦੀ Pratap Academy ਤੇ ਛੁੱਟੀ ਐਵੇਂ ਮਨਮਰਜ਼ੀ ਨਾਲ ਨਹੀਂ ਹੁੰਦੀ, ਜਾਂ ਤਾਂ ਕੋਈ ਹੈਲਥ ਇਸ਼ੂ ਹੁੰਦਾ ਹੈ ਜਾਂ ਕੋਈ ਨਵੀਂ ਕੋਈ ਨਾ ਕੋਈ ਸਮੱਸਿਆ ਜਾਂ ਕੋਈ ਨਵਾਂ ਕੋਈ ਚੀਜ਼ ਹੁੰਦੀ ਹੈ, ਤਾਂ ਕਰਕੇ ਆਪਾਂ ਆਫ ਕਰ ਦਿੰਦੇ ਹਾਂ, ਅਦਰਵਾਈਜ਼ ਆਪਾਂ ਆਫ ਨਹੀਂ ਕਰਦੇ, ਠੀਕ ਹੈ। ਜਿਹੜੇ ਸਾਡੇ ਆਫਲਾਈਨ ਦੇ ਬੱਚੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਬਹੁਤ ਚੰਗੇ ਤਰੀਕੇ ਨਾਲ, ਠੀਕ ਹੈ। ਕਲਾਸ ਹਮੇਸ਼ਾ ਔਨ ਟਾਈਮ ਹੁੰਦੀ ਹੈ, ਹੋਰ ਕੋਈ ਦਿੱਕਤ ਨਹੀਂ ਹੈ। ਸੋ ਦਿੱਕਤਾਂ ਵੀ ਇਹ ਚੱਲਦੀਆਂ ਰਹਿਣਗੀਆਂ, ਕੋਈ ਘਬਰਾਉਣ ਵਾਲੀ ਲੋੜ ਨਹੀਂ ਹੈ। ਸੇਮ ਜ਼ੋਰ ਲਾ ਕੇ ਦੁਬਾਰਾ ਆਪਾਂ ਸਟਾਰਟ ਕਰਾਂਗੇ ਔਰ ਉਸੇ ਹੀ ਜੋਸ਼ ਦੇ ਨਾਲ ਆਪਾਂ ਪੜਾਂਗੇ ਤੇ ਪੇਪਰ ਕਰੈਕ ਕਰਾਂਗੇ, ਠੀਕ ਹੈ? ਐਂਡ ਜੋ ਪੜਾਵਾਂਗੇ ਉਹ ਪੇਪਰ 'ਚ ਆਊਗਾ, ਇਹ ਗੱਲ ਵੀ ਫਿਕਸ ਹੈ। ਆਪਣਾ ਟੈਲੀਗ੍ਰਾਮ ਚੈਨਲ ਹੈ, ਇਹਨੂੰ ਜੁਆਇਨ ਕਰ ਲਓ। ਇਹ ਆਪਣਾ ਇੰਸਟਾਗ੍ਰਾਮ ਚੈਨਲ ਹੈ, ਇਹਨੂੰ ਵੀ ਜੁਆਇਨ ਕਰ ਸਕਦੇ ਹੋ। ਐਂਡ ਇਹ ਸਾਡੀ ਐਪ ਹੈਗੀ ਹੈ, ਇਸ ਐਪ ਨੂੰ ਡਾਊਨਲੋਡ ਕਰ ਲਓ, Pratap Academy, ਠੀਕ ਹੈ ਭਾਈ? So thank you so much. ਕੱਲ ਮਿਲਦੇ ਹਾਂ ਸ਼ਾਮ ਨੂੰ ਸੱਤ ਵਜੇ ਕਲੋਕ ਦੀ ਤੀਜੀ ਕਲਾਸ ਤੋਂ, ਠੀਕ ਹੈ? ਆਲਰੇਡੀ ਉਹਦੀਆਂ ਜਿਹੜੇ ਮੈਂ ਟੌਪਿਕ ਕਰਾ ਚੁੱਕਿਆ, ਉਹਦੀ ਪਲੇਲਿਸਟਾਂ YouTube ਤੇ ਪਈਆਂ ਹੈ, ਉਹ ਤੁਸੀਂ ਦੇਖ ਲਿਓ ਭਾਈ, ਠੀਕ ਹੈ? ਤੇ thank you, thank you Bhai.